ਬਾਪਾ ਜੀ ਤੁਸੀਂ ਪਿੱਛੇ ਰੋ ਆਪਾਂ ਪਾਣੀ ਨੂੰ ਰਿਪੀਟ ਕਰੋ ਸਾਡੀ ਸਾਹਿਬੀ ਤੋਂ ਨਿਕਲਣਾ ਆਜੀ ਪਿਚੇ ਕਰ ਮੋਇਲਾ ਪੁਲਿਸ ਬੰਦਾ ਅਜੇ ਜਿਹੜੇ ਕੀ ਜੀ ਮਾਚ ਕਰ ਸਰ ਸਰ ਜਿਹੜੇ ਕਿੰਨੇ ਗ੍ਰਿਫਤਾਰ ਕੀਤੇ ਗਏ ਨੇ ਵੀ ਤੇ ਕੀ ਇਹ ਪੂਰਾ ਮਾਮਲਾ ਹਾਂਜੀ ਮਾਨਜੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮਾਂ ਬਿੜੀਆਂ ਹੋਈਆਂ ਨੇ ਉਹਦੇ ਤਹਿਤ ਕੱਲ ਕਾਰਵਾਈ ਕਰਦੇ ਹੋਏ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਪਟਿਆਲਾ ਸਪੈਸ਼ਲ ਸੈਲ ਵੱਲੋਂ ਤੇ ਠਾਨ ਆਰਮਸਟ੍ਰងਟ ਦੀ ਪੁਲਿਸ ਪਾਰਟੀ ਵੱਲੋਂ ਇੱਕ ਸਾਨੂੰ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਵੀ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਤੇ ਦੋ ਸਪਾ ਸੈਂਟਰ ਇੱਕ ਆਰਕ ਨਾਂ ਦਾ ਇੱਕ ਸੰਸ਼ੈਨੀ ਸੰਸ਼ੈਨੀ ਨ ਉਤੇ ਰੇਡਸ ਕੀਤੀਆਂ ਗਈਆਂ ਜਿੱਥੇ ਕਿ ਇਲੈਗਲ ਐਕਟੀਵਿਟੀਜ਼ ਹੋ ਰਹੀਆਂ ਪਾਈਆਂ ਗਈਆਂ ਤੇ ਜਿਸ ਦੇ ਤਹਿਤ ਉਥੋਂ 16 ਲੜਕੀਆਂ ਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਇਮੋਰਲ ਟਰੈਫਿਕ ਐਕਟ ਦੇ ਤਹਿਤ ਥਾਣਾ ਰਪਨ ਸਟੇਟ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਉਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾ ਰਿਹਾ ਸਰ ਕਾਰਨਰ ਕਿੰਨੇ ਨੇ ਜੀ ਉਹਦੇ ਚੋਂ 16 ਟੋਟਲ 16 ਲੜਕੀਆਂ ਗ੍ਰਿਫਤਾਰ ਕੀਤੀਆਂ ਗਈਆਂ ਜਿਦੇ ਚੋਂ 8 ਲੜਕੀਆਂ ਥਾਈਲੈਂਡ ਦੀਆਂ ਆਪਣੇ ਆਪ ਨੂੰ ਦੱਸ ਰਹੀਆਂ ਨੇ ਸਰ ਮਾਈਨਰ ਵੀ ਹੈ ਕੋਈ ਜੀ ਨਹੀਂ ਮੇਜਰੀ ਨੇ ਤਕਰੀਬਨ ਸਰ ਜਿਹੜੇ ਥਾਈਲੈਂਡ ਦੀਆਂ ਲੜਕੀਆਂ ਦੱਸੇ ਉਹ ਇੱਥੇ ਲੀਗਲ ਰਹਿ ਰਹੀਆਂ ਨੇ ਕਿਸ ਤਰ੍ਹਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹਨਾਂ ਦਾ ਵੀਜ਼ਾ ਵਗੈਰੇ ਚੈੱਕ ਕਰਾਂਗੇ ਐਮਬੈਸੀ ਨਾਲ ਤਾਲਮੇਲ ਕਰਕੇ ਸਾਰਾ ਉਹ ਚੈੱਕ ਕੀਤਾ ਜਾਊਗਾ ਸਰ ਕਿਤੋਂ ਚੱਲ ਰਹੇ ਸੀਗੇ ਇਹ ਇਹ ਹੁਣ ਪਤਾ ਲੱਗਿਆ ਵੀ ਆਨ ਆਫ ਜਾਂ 2-3 ਮਹੀਨਿਆਂ ਤੋਂ ਇਹ ਚਲਾ ਰਹੇ ਸੀਗੇ ਸ਼ਟਰ ਵਗੈਰਾ ਬੰਦ ਕਰਦੇ ਬੰਦ ਰੱਖਦੇ ਸੀਗੇ ਤੇ ਮਤਲਬ ਓਪਨਲੀ ਨਹੀਂ ਸੀ ਚਲਾਉਂਦੇ ਤੇ ਚੋਰੀ ਛੁਪੇ ਚਲਾਉਂਦੇ ਸੀ ਤਾਂ ਹੀ ਸਾਨੂੰ ਕੱਲ ਇਹ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਉਹਦੇ ਤਹਿਤ ਕਾਰਵਾਈ ਅਮਲਤੀ ਲੈਂਦੀ ਸਰ ਓਨਰ ਦੇ ਉੱਤੇ ਵੀ ਕ ਕੀ ਨਾਮ ਦੇ ਉਹ ਫਰਾਰ ਨੇ ਉਹ ਮੌਜੂਦ ਨਹੀਂ ਸੀ ਜਦੋਂ ਰੇਡ ਹੋਈਆਂ ਉੱਥੇ ਤੇ ਹੁਣ ਵੀ ਭੱਜੇ ਹੋਏ ਨੇ ਸਾਨੂੰ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਇੱਕ ਕਰਮਜੀਤ ਸਿੰਘ ਨਾਂ ਇੱਕ ਜਤਿੰਦਰ ਸਿੰਘ ਨਾਂ ਸਰ ਕੋਈ ਰਹਿਣ ਦਾ ਪਤਾ ਲੱਗਿਆ ਜੀ ਕਿੱਥੇ ਰਹਿ ਰਹੀਆਂ ਸੀ ਇਹ ਕੁੜੀਆਂ ਜਿਹੜੀਆਂ ਤੇ ਉੱਥੇ ਇਹਨਾਂ ਨੂੰ ਇਹ ਆਪਣੇ ਸਪਾ ਸੈਂਟਰਾਂ ਦੇ ਉੱਤੇ ਥੱਲੇ ਜਿਵੇਂ ਫਲੋਰ ਤੇ ਇਹਨਾਂ ਨੂੰ ਕਮਰੇ ਵਗੈਰਾ ਮੁਹੱਈਆ ਕਰਾਏ ਹੋਏ ਸੀ ਉੱਥੇ ਇਹਨਾਂ ਨੂੰ ਠਹਿਰ ਦਿੱਤੀ ਹੋਈ ਸੀ ਸਰ ਕੋਈ ਡਰੱਗਸ ਵਗੈਰਾ ਦਾ ਵੀ ਲੱਗਿਆ ਨਹੀਂ ਉਹ ਕੋਈ ਡਰਾਗਾ ਦੀ ਕੋਈ ਗੱਲ ਨਹੀਂ ਸਾਹਮਣੇ ਜਿਹੜੇ ਮੁੰਡੇ ਫੜੇ ਗਏ ਕਿੱਥੋਂ ਦੇ ਨੇ ਜੀ ਇਹ 24 ਮੁੰਡੇ ਨੇ ਜੀ ਸਾਰਿਆਂ ਦੇ ਮੈਂ ਲੜਕੇ ਲੜਕੇ ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੀ ਰੇਡ ਹੋ ਮ ਕੋਈ ਹੋ ਸਕਦੀ ਸਰ ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੀ ਚੈੱਕ ਰੱਖਿਆ ਜਾਊਗਾ ਜੇ ਕਿਤੇ ਵੀ ਇਲੈਗਲ ਐਕਟੀਵਿਟੀ ਸਪਾ ਸੈਂਟਰਾਂ ਦੇ ਆੜ ਦੇ ਵਿੱਚ ਹੁੰਦੀ ਨਜ਼ਰ ਆਈ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਹਮਲਚੀ ਲਾਂਦੇ ਸਰ ਸਪਾ ਸੈਂਟਰ ਤੋਂ ਇਲਾਵਾ ਘਰਾਂ ਦੇ ਵਿੱਚ ਵੀ ਕਈ ਲੋਕ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਉਹ ਵੀ ਤੁਸੀਂ ਵੀ ਸ਼ੇਅਰ ਕਰੋ ਅਸੀਂ ਮੈਸੇਜ ਵੀ ਦਿੰਨੇ ਆ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹਮਲਚੀ ਲਾਂਦੇ ਜਾਓ ਠੀਕ